ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ ਤੁਹਾਡਾ। ਤੁਹਾਨੂੰ ਅੱਜ ਚਿੜੀਆ ਘਰ ਦਿਖਾਉਂਦੇ, ਛੋਟਾ ਜਿਹਾ ਜ਼ੂ ਆ ਜੀ, ਇਹ ਪੈਂਦਾ ਨਵਾਂ ਸ਼ਹਿਰ 'ਚ ਆ ਜੀ। ਅੱਜ ਤੁਹਾਨੂੰ ਦਿਖਾਉਂਦੇ ਆ ਜੀ। ਲਓ ਜੀ, ਸੂਦ ਫਾਰਮ 'ਚ ਅਸੀਂ ਪਹੁੰਚ ਗਏ। ਇਹ ਬੱਸੀ ਕਿੱਕਰਾਂ ਪਿੰਡ ਆ ਜੀ, ਹੁਸ਼ਿਆਰਪੁਰ ਦੇ ਲਾਗੇ ਆ। ਇਹਨਾਂ ਦਾ ਸਕਰੀਨ ਪਰ ਨੰਬਰ ਦਿੱਤਾ ਹੋਇਆ ਜੀ, ਤੁਸੀਂ ਜ਼ਰੂਰ ਵਿਜ਼ਿਟ ਕਰ ਸਕਦੇ ਹੋ ਜੀ। ਉਰੇ ਹਰੇਕ ਤਰ੍ਹਾਂ ਦਾ ਤੁਹਾਨੂੰ ਜਾਨਵਰ ਮਿਲੂਗਾ, ਮੁਰਗੇ ਮਿਲੂਗੇ ਜੀ, ਦੇਸੀ ਕੜਕਨਾਥ ਮਿਲੂਗੇ ਜੀ। ਬਾਕੀ ਇੱਧਰ ਚਿੜੀਆਂ ਆ ਗਈਆਂ ਜੀ, ਇਹ ਤੁਸੀਂ ਦੇਖ ਸਕਦੇ ਹੋ ਚਿੜੀਆਂ ਵਗੈਰਾ ਜੀ ਇੱਧਰ ਜੀ। ਅੰਦਰ ਜਾ ਕੇ ਤੁਹਾਨੂੰ ਵੀਰ ਨਾਲ ਜ਼ਰੂਰ ਮਿਲਾਉਂਦੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਕੀ ਹਾਲ ਆ ਜੀ?
ਠੀਕ ਹੈ ਸਰ, ਤੁਸੀਂ ਸੁਣਾਓ?
ਬਸ ਵਧੀਆ ਜੀ। ਕੀ ਕੀ ਹੈ ਜੀ ਆਪਣੇ ਜ਼ੂ 'ਚ ਜੀ?
ਸਰ, ਇਹ ਆਪਾਂ ਪ੍ਰਾਈਵੇਟ ਜ਼ੂ ਬਣਾਇਆ ਜੀ।
ਹਾਂਜੀ।
ਬਿਲਕੁਲ ਇੱਥੇ ਫ੍ਰੀ ਆ ਘੁੰਮਣਾ ਫਿਰਨਾ।
ਠੀਕ ਆ ਜੀ।
ਕੋਈ ਆਪਾਂ ਟਿਕਟ ਨਹੀਂ, ਕੋਈ ਪੈਸੇ ਨਹੀਂ ਲੈਂਦੇ ਘੁੰਮਣ ਫਿਰਨ ਦੇ।
ਠੀਕ ਆ ਜੀ।
ਬਾਕੀ ਜਿਹੜੇ ਵੀ ਪੰਛੀ ਦੇਖਣੇ ਆ, ਤੁਸੀਂ ਉਹਨੂੰ ਖਰੀਦ ਵੀ ਸਕਦੇ ਆ।
ਹਾਂਜੀ।
ਜਾਨਵਰ, ਪੰਛੀ ਕੋਈ ਵੀ।
ਠੀਕ ਆ ਜੀ।
ਸਾਡੇ ਕੋਲ ਹਰੇਕ ਤਰ੍ਹਾਂ ਦੇ ਪੰਛੀ, ਜਾਨਵਰ, ਡੌਗ ਵਗੈਰਾ, ਕੈਟ ਵਗੈਰਾ ਹਾਜ਼ਰ ਮਿਲੂਗੀ।
ਆਨਲਾਈਨ ਆਰਡਰ ਹੋ ਜਾਊਗਾ ਜੀ?
ਆਨਲਾਈਨ ਪੰਜਾਬ ਦੇ ਵਿੱਚ ਹੋ ਜਾਊਗਾ।
ਪੰਜਾਬ ਦੇ ਵਿੱਚ ਹੀ? ਠੀਕ ਹੈ। ਬਾਕੀ ਤੁਸੀਂ ਗਾਇਜ਼ ਆਨਲਾਈਨ ਆਰਡਰ ਕਰ ਸਕਦੇ ਹੋ ਜੀ।
ਬਾਕੀ ਜਿਹੜੇ ਵੀ ਤੁਸੀਂ ਜਾਨਵਰ, ਪੰਛੀ ਸਾਡੇ ਕੋਲ ਖਰੀਦੋਗੇ, ਡੌਗ ਵਗੈਰਾ, ਉਹਦੀ ਪਿਓਰ ਦੀ ਗਾਰੰਟੀ ਮਿਲੂਗੀ।
ਹਾਂਜੀ, ਠੀਕ ਆ ਜੀ, ਚਲੋ ਠੀਕ।
ਨੰਬਰ ਹੈਗਾ ਜੀ 98760 59040, 9876059040। ਐਡਰੈਸ ਹੈਗਾ ਜੀ ਊਨਾ ਰੋਡ, ਬਜਵਾੜਾ ਅੱਡਾ, ਵਿਲੇਜ ਬੱਸੀ ਕਿੱਕਰਾਂ, ਸੂਦ ਫਾਰਮ, ਹੁਸ਼ਿਆਰਪੁਰ।
ਬਾਕੀ ਗਾਇਜ਼ ਤੁਸੀਂ ਉਰੇ ਜ਼ਰੂਰ ਵਿਜ਼ਿਟ ਕਰ ਸਕਦੇ ਹੋ ਜੀ। ਹਰੇਕ ਤਰ੍ਹਾਂ ਦੀ ਤੁਹਾਨੂੰ ਅਸੈਸਰੀ ਵਗੈਰਾ ਮਿਲੂਗੀ ਜੀ ਉਰੇ, ਡੌਗ ਦੀ, ਚਿੜੀਆਂ ਦੀ ਜੀ, ਹਰੇਕ ਤਰ੍ਹਾਂ ਦੀ ਜੀ। ਬਾਕੀ ਤੁਸੀਂ ਜ਼ਰੂਰ ਵਿਜ਼ਿਟ ਕਰਿਓ ਜੀ ਇੱਕ ਵਾਰ ਉਰੇ। ਇੱਧਰ ਸਾਰੇ ਡੌਗਿਆਂ ਦੀ ਅਸੈਸਰੀ ਹੈ ਜੀ, ਦੇਖ ਸਕਦੇ ਹੋ ਤੁਸੀਂ ਜੋ ਵੀ ਚਿੜੀਆਂ ਦਾ ਜੀ। ਆਹ ਚਿੜੀਆਂ ਦੇ ਉਹ ਬਣਾਏ ਹੋਏ ਜੀ, ਇਹਨਾਂ ਵਿੱਚ ਆਪਾਂ ਦਾਣੇ ਪਾਉਂਦੇ ਆਪਣੇ ਆਪ, ਨੀਚੇ ਨੂੰ ਆ ਜਾਂਦੇ ਆ ਜੀ। ਮੱਛੀਆਂ ਵਗੈਰਾ ਵੀ ਹੈਗੀਆਂ ਜੀ ਇੱਧਰ, ਉਹ ਮੱਛੀਆਂ ਦੇ ਪਏ ਆ ਜੀ ਸਾਰੇ ਬਾਕਸ। ਇੱਧਰ ਬੱਚੇ ਆ ਜੀ ਸਾਰੇ।
ਇਹ ਹਾਂ, ਅਲੱਗ-ਅਲੱਗ ਬਰੀਡਾਂ ਦੇ ਆ ਜੀ।
ਅੱਛਾ, ਅਲੱਗ-ਅਲੱਗ ਬਰੀਡਾਂ ਦੇ ਆ।
ਹਾਂਜੀ, ਜਿਹੜੇ ਵੱਡੇ ਜਾਨਵਰ ਸਾਰੇ ਦੇਖੇ, ਉਹਨਾਂ ਦੇ ਬੱਚੇ ਸਾਰਿਆਂ ਦੇ ਮਿਲ ਜੂਗੇ।
ਅੱਛਾ, ਉਹਨਾਂ ਸਾਰਿਆਂ ਦੇ। ਇਹ ਕਿਹੜੇ ਕਿਹੜੇ ਮਾੜੇ ਜਿਹਾ ਦੱਸੀ ਤਾਂ।
ਆਹ ਟਰਕੀ ਦੇ ਹੈਗੇ ਜੀ, ਬਲੈਕ ਆਸਟਰਲੋਪ ਹੈਗੇ ਆ।
ਅੱਛਾ।
ਆਹ ਫੈਂਸੀ ਬੱਚੇ ਹੈਗੇ ਆ, ਜਿੰਨੇ ਬਰੀਡਾਂ ਦੇ ਵੀ ਦੇਖੇ, ਟਰਕੀ ਦੇ ਹੈਗੇ ਆ, ਚਾਂਦ ਗੰਜੀ ਘੁੰਮਣ ਵਾਲੇ ਦੇ ਹੈਗੇ ਜੀ।
ਹਾਂ।
ਆਹ ਵੱਡੀਆਂ ਬੱਤਖਾਂ ਦੇ ਹੈਗੇ ਆ।
ਅੱਛਾ, ਵੱਡੀਆਂ ਬੱਤਖਾਂ ਹੈ।
ਹਾਂਜੀ, ਵੱਡੀਆਂ ਬੱਤਖਾਂ ਦੇ ਬੱਚੇ ਰਾਜਾ।
ਠੀਕ।
ਬਾਕੀ ਸਿਲਕੀ ਦੇ ਹੈਗੇ ਆ, ਹੈਚਰੀ ਮਸ਼ੀਨ ਲੱਗੀ ਹੋਈ ਹੈ।
ਇਹ ਕਿਹੜੀ ਆ?
ਸਿਲਕੀ ਹੈ ਜੀ ਜਿਹੜੇ ਵੱਡੇ ਨੇ।
ਅੱਛਾ, ਸਿਲਕੀ ਵਾਈਟ।
ਹਾਂਜੀ,
ਓਕੇ।
ਇਹ ਹੈਚਰੀ ਮਸ਼ੀਨ ਹੈਗੀ, ਇਹ 'ਚ ਅੰਡੇ ਰੱਖਦੇ ਬੱਚੇ ਨਿਕਲਦੇ ਆ।
ਅੱਛਾ, ਇਹ ਟੈਂਪਰੇਚਰ ਮੇਨਟੇਨ ਕਰਦੀ ਹੈ।
ਹਾਂਜੀ ਹਾਂਜੀ।
ਓਕੇ। ਇੱਧਰ ਦੇਖੋ, ਦੇਖ ਸਕਦੇ ਹੋ ਤੁਸੀਂ ਬੱਚੇ ਆ ਜੀ, ਆਂਡਿਆਂ 'ਚੋਂ ਬੱਚੇ ਨਿਕਲਦੇ ਆ ਜੀ। ਦੇਖੋ ਵੀ ਮਿੱਤਰੋ, ਚਿੜੀਆਂ ਛੋਟੀਆਂ ਛੋਟੀਆਂ ਜੀ, ਰੰਗ ਬਰੰਗੀਆਂ ਚਿੜੀਆਂ।
ਰੇਟ ਇਹਨਾਂ ਦੇ ਲਿਖੇ ਹੋਏ ਆ ਉੱਪਰ ਸਾਰੀਆਂ ਦੇ ਜੀ। ਹਾਂ।
ਕਹਿੰਦਾ ਦੇਖ ਲਓ, ਘੁੰਮੋਗੇ ਨਾ ਪਿੱਛੇ ਫਾਰਮ।
ਹਾਂ, ਕਿੱਥੇ ਆ ਬਿੱਲੀਆਂ ਵੀ ਆ ਉਹਦੇ? ਤੁਹਾਨੂੰ ਚਿੱਟੀਆਂ ਬਿੱਲੀਆਂ ਦਿਖਾਉਣੀਆਂ ਜੀ। ਆਹ ਦੇਖੋ, ਆਹ ਦੇਖੋ ਜੀ, ਮਾਣੋ ਛੇੜਦੀ ਆ, ਹੈਲੋ ਕਰਦੀ ਆ। ਆਹ ਦੇਖੋ ਜੀ, ਛੋਟੇ ਛੋਟੇ ਡੌਗ ਰੱਖੇ ਹੋਏ ਆ ਉਰੇ, ਤੁਸੀਂ ਦੇਖ ਸਕਦੇ ਆ ਕਿੱਦਾਂ। ਆਹ ਦੇਖੋ, ਹਾਂਜੀ, ਇਹ ਸਾਰੇ ਪੰਪੀਰੇ ਆ ਨਾ ਕੁੱਤੇ। ਆਹ ਮੈਨੂੰ ਲੱਗਦਾ ਸੈਂਟ ਬਰਨਾਰਡ ਦਾ ਬੱਚਾ। ਇਹ ਹੁਣ ਸਾਨੂੰ ਇੰਨਾ ਤਾਂ ਨਸਲਾਂ ਪਤਾ ਨਹੀਂ ਕਿਹੜੀ ਕਿਹੜੀ ਦਿਖਾ ਸਕਦੇ ਆ। ਅੱਧੇ ਸੁੱਤੇ ਪਏ ਆ। ਦੇਖੋ ਜੀ, ਇਕੱਲੇ ਇਕੱਲੇ ਖਾਨੇ ਜਾਂ। ਆਹ ਲੜਾਕੂ ਬੰਦਾ ਸਾਡਾ। ਮਾਣੋ ਬੈਠੀ ਆ। ਮਾਣੋ, ਆਹ ਦੇਖੋ ਜੀ, ਮਾਣੋ ਆ, ਦੇਖ ਸਕਦੇ ਹੋ ਤੁਸੀਂ। ਹੈਲੋ ਕਰਦੀ ਹੈ ਮਾਣੋ। ਮਾਣੋ ਹੈਲੋ ਕਰਦੀ ਹੈ ਇਹ ਮਾਣੋ ਪੂਰੀਆਂ। ਹੈਲੋ ਮਾਣੋ, ਹਾਂ ਹੈਲੋ ਕਰੋ, ਸ਼ਾਬਾਸ਼। ਹਾਂ ਹਾਂ,
ਕਿੱਦਾਂ ਯਾਰ
ਦੱਸੋ, ਆਜੋ ਆਜੋ ਆਜੋ। ਹੈਲੋ, ਉਹ ਮੇਰਾ ਭੋਲੂ, ਲੈ ਲੈ, ਬਹੁਤ ਸੋਹਣੀ ਐ ਆ ਤੇਰੇ ਪੂਰੀਆਂ ਕਲਾਲੀਆਂ ਯਾਰ। ਲੈ ਮਾਣੋ, ਆ ਦੇ
ਲਓ ਜੀ ਬਾਬੇ, ਤੁਸੀਂ ਦੇਖ ਸਕਦੇ ਬਿੱਲੀਆਂ ਤੇ ਵੈਰੀ ਸੋਹਣੀ ਸੋਹਣੀ ਬਿੱਲੀਆਂ ਦੇਖ ਸਕਦੇ ਹੋ ਤੁਸੀਂ।
ਮਾਣੋ ਰਿਆ,
ਮਿਆਉ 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 ਕਰੀ ਜਾਂਦੀ ਆ। ਲੈ ਕੇ ਜਾਣੀ ਅੱਜ ਇਹ ਬਿੱਲੀ। ਇਹ ਬਿੱਲੀ ਆ ਤੇ ਆਹ ਵੀ ਬਿੱਲੀ ਆ।
ਹੈਲੋ ਕਰ ਦੋ ਮਾਣੋ। ਉਹ ਕਿਊਟੀ, ਬਹੁਤ ਸੋਹਣੀਆਂ ਸੋਹਣੀਆਂ ਬਿੱਲੀਆਂ। ਹੈਲੋ, ਬਹੁਤ ਸੋਹਣੇ ਸੋਹਣੇ ਇਹਨਾਂ ਦੇ ਪੈਰ ਆ, ਸਲਿਮ ਸਲਿਮ ਜੀ, ਦੰਦੀ ਨਹੀਂ ਵੱਢਣੀ।
ਦੱਸੂਗੇ ਸਾਨੂੰ ਨਾਮ ਨੂਮ ਇਹਨਾਂ ਦਾ।
ਹਾਂਜੀ, ਆ ਵੀਰ ਆ ਜੀ ਆਪਣਾ, ਇਹ ਦੱਸੂਗਾ ਜੀ ਕਿਹੜੀ ਕਿਹੜੀ ਨਸਲਾਂ ਦੇ ਕੁੱਤੇ ਆ ਜੀ।
ਤੇ ਆ ਜਾ ਵੀਰ, ਦੱਸ ਕੋਈ
ਬਰੀਡ ਹੈ ਜੀ।
ਹੈ
ਬਿਗਲ ਬਰੀਡ।
ਕਿਹੜੀ ਆ?
ਬਿਕਲ ਬਰੀਡ।
ਬੀਗਲ।
ਬਿਗਲ, ਹਾਂਜੀ।
ਉਹ ਠੀਕ ਹੈ ਮਿੱਤਰਾ, ਅੱਗੇ
ਇਹ ਗੋਲਡਨ ਰਿਟਰੀਵਰ ਹੈ ਜੀ।
ਇਹ ਗੋਲਡਨ।
ਰਿਵਰ।
ਗੋਲਡਨ ਰਿਟਰੀਵਰ ਹੈ।
ਹਾਂਜੀ।
ਓਕੇ, ਤੇ ਅੱਗੇ ਬਾਈ ਜੀ?
ਓਕੇ।
ਅੱਗੇ ਜਰਮਨ ਸ਼ੈਫਰਡ ਹੈਗੇ ਜੀ।
ਜਰਮਨ। ਠੀਕ ਹੈ ਜੀ।
ਜਰਮਨ ਸ਼ੈਫਰਡ।
ਅੱਗੇ ਹੋਰ ਵੀਰ? ਬਸ ਨਾਲ ਦੀ ਨਾਲ ਚੱਲੀ ਜਾਣੀ ਹੈ।
ਇਹ ਲੈਬਰਾਡੋਰ ਆ ਜੀ।
ਅੱਛਾ ਜੀ, ਲਓ ਜੀ ਕਰੋ ਚੈੱਕ, ਫੁੱਲ ਪਿਓਰ ਆ ਜੀ।
ਇਹ ਲਾਇਬ੍ਰੇਰੀ।
ਆ ਲਓ ਜੀ, ਦੇਸੀ ਮੁਰਗਿਆਂ ਦੇ ਬੱਚੇ ਆ ਜੀ ਇਹ, ਕਰ ਸਕਦੇ ਹੋ ਚੈੱਕ ਤੁਸੀਂ।
ਇੱਧਰ ਵੀ ਹੈਗਾ ਬਹੁਤ ਕੁਛ ਹੈਗਾ।
ਫਾਰਮ ਇਹ ਕਾਫੀ ਬੜਾ ਹੈ ਜੀ, ਬਾਕੀ ਤੁਹਾਨੂੰ ਸਾਰਾ ਘੁੰਮ ਕੇ ਦਿਖਾਉਂਦੇ ਆ ਜੀ ਕਿਹੜੇ ਕਿਹੜੇ ਜਾਨਵਰ ਆ। ਜਾਨਵਰ ਬਹੁਤ ਤਰ੍ਹਾਂ ਦੇ ਜਿਹੜੇ ਤੁਸੀਂ ਦੇਖੇ ਵੀ ਨਹੀਂ ਕਦੇ, ਸਾਰੇ ਤਰ੍ਹਾਂ ਦੇ ਜਾਨਵਰ ਆ ਉਰੇ।
ਇੱਧਰ ਆ ਵੀਰੇ। ਆ ਦੇਖੋ ਅੱਗੇ ਵੀਰੇ।
ਵਾਈਟ ਟਰਕੀ ਹੈ।
ਹਾਂਜੀ, ਮੋਰ ਵਾਂਗੂ ਦੇ ਪੈਲ ਪਾਉਂਦੇ।
ਚਲੋ।
ਅੱਛਾ, ਮੋਰ ਵਾਂਗੂ ਪੈਲ ਪਾਉਂਦਾ ਹੈ।
ਵਧੀਆ ਯਾਰ। ਤੇ
ਸੀਲ ਆ ਜੀ।
ਇਹ ਕਿਹੜਾ
ਹਾਂ ਵੀਰੇ।
ਪੈਰਟ ਸੀਲ।
ਓਏ ਹੋਏ, ਇੱਧਰ
ਕਿਹੜਾ ਹੈ?
ਪੈਰਟ ਸੀਲ ਜੀ।
ਪੈਰਟ ਸੀਲ।
ਇਹ ਮੈਨੂੰ ਲੱਗਦਾ ਉਹ ਯਾਰ, ਇਹ ਜਿਹੜੇ ਉਹ ਲੜਾਈ ਲੜੂਈ ਵਾਲੇ ਨੇ। ਆਹ ਵੀ ਘੈਂਟ ਆ ਯਾਰ। ਆਹ ਵੀ ਮਿੱਤਰੋ ਇੱਕ ਦੇਖ ਲਓ।
ਇਹ ਕਿਹੜਾ?
ਸੀਲ।
ਇਹ ਵੀ ਹੈਗਾ ਬਈ।
ਸੀਲ।
ਤੇ ਬਹੁਤ ਕੁਛ ਆ ਮਿੱਤਰੋ, ਇਹ ਵੀ ਅਸੀਲ ਹੈ ਵੀ ਉਹ ਦੇਖ ਲਓ।
ਇਹ ਕਿਹੜਾ? ਅੱਛਾ, ਸੀਲ ਇਹ ਵੀ।
ਸੀਲ ਹੈ।
ਹਾਂ, ਸਾਰੇ।
ਇਹ ਵੀ ਸੀਲ ਆ।
ਹਾਂਜੀ।
ਇੱਧਰ ਵੀ ਦੇਖੋ ਤੁਸੀਂ, ਇੱਧਰ ਵੀ ਦੇਖ।
ਲਓ ਜੀ, ਦੇਖ ਸਕਦੇ ਹੋ ਤੁਸੀਂ। ਇਹ ਲੜਾਕੂ ਨੇ ਇਹ।
ਨਹੀਂ।
ਹਾਂ, ਲੜਾਕੂ ਕਿਹੜਾ ਇਹਨਾਂ 'ਚ?
ਤੁਹਾਨੂੰ ਜਿਹਨੇ ਬਾਈ ਲੈਣੇ ਹੋਏ ਬਾਈ, ਰੇਟ ਰੂਟ ਆਪਾਂ ਤੁਹਾਨੂੰ ਰੇਟ ਰੂਟ ਤਾਂ ਮਿੱਤਰੋ ਤੁਹਾਨੂੰ ਇੱਥੇ ਹੀ ਆ ਕੇ।
ਇਹ ਨੂਰੀ ਹੈ ਜੀ, ਦੇਖੋ ਜੀ। ਦੇਸੀ ਕਬੂਤਰਾਂ ਜੀ ਇੱਧਰ ਅਡਾਰੀ ਵਾਲੇ ਆ।
ਹਾਂਜੀ।
ਦੇਖੋ ਜੀ, ਚੈੱਕ ਕਰ ਸਕਦੇ ਹੋ ਤੁਸੀਂ।
ਕਬੂਤਰ ਆ।
ਇਹ ਸ਼ੋਅ ਕਬੂਤਰਾਂ ਜੀ, ਸ਼ੋਅ ਵਾਲੇ।
ਓਕੇ। ਤੇ ਇੱਧਰ ਵੀ ਬਾਈ ਮੁਰਗੇ ਹੀ ਆ ਨਾ।
ਲਓ ਜੀ, ਦੇਖ ਸਕਦੇ ਹੋ ਤੁਸੀਂ, ਪਿਜੈਂਟ ਮੋਰ ਆ ਜੀ ਇਹ।
ਉਰੇ ਆਉਣੇ ਨੂੰ ਪੈਣਾ ਤੁਹਾਨੂੰ ਦਿਖਾ ਦਿਖਾ ਕੇ ਪੂਰਾ ਬਹੁਤ ਕੁਝ
ਇੱਧਰ ਵੀ ਹੈ ਜੀ। ਬਾਕੀ ਰੇਟ ਵਗੈਰਾ ਤੁਹਾਨੂੰ ਉਰੇ ਆ ਕੇ ਪਤਾ ਲੱਗੂਗਾ ਜੀ, ਉਹ ਵੀਡੀਓ 'ਚ ਨਹੀਂ ਦੱਸ ਸਕਦੇ।
ਨਸਲਾਂ ਇਹਨਾਂ ਦੀ ਵੀ ਹੈ ਮੇਰੇ ਵੀਰੇ, ਅਲੱਗ-ਅਲੱਗ ਨਸਲਾਂ ਦੇ ਆ ਇਹ ਬਾਈ।
ਇੱਧਰ ਆ ਗਈ ਖਰਗੋਸ਼ ਜੀ।
ਅੱਗੇ ਨਹੀਂ ਪਿਗਾ ਜੀ ਹੈਮਸਟਰ ਚੂਹੇ।
ਆਹ ਦੇਖੋ ਗਿਨੀ ਪਿਗ ਕਿਹੜੇ ਹੈਗੇ। ਆਹ ਵੀ ਖਰਗੋਸ਼ ਹੈ ਨਾ ਬਾਈ।
ਐਦਾਂ ਕੁਛ ਨਹੀਂ ਹੁੰਦਾ।
ਹਾਂ।
ਕਿਹੜੇ ਆ? ਗਿਨੀ ਪਿੱਗ।
ਗਿਨੀ ਪਿਗ।
ਉਹ ਬੱਲੇ,
ਹਾਂਜੀ।
ਇਹ ਦੰਦੀ ਵਗੈਰਾ ਤਾਂ ਨਹੀਂ ਵੱਢਦੇ?
ਨਹੀਂ ਨਹੀਂ, ਵੱਢਦੇ ਨਹੀਂ ਭਾਜੀ, ਜਿੱਦਾਂ ਮਰਜ਼ੀ ਹੱਥ ਲਾਈ ਜਾਓ।
ਉਹ ਬੱਲੇ, ਬੜੇ ਘੈਂਟ ਆ।
ਘਰ 'ਚ ਪਾਲਦੇ ਇਹਨਾਂ ਨੂੰ, ਰੱਖਦੇ ਆ।
ਅੱਛਾ, ਇਹ ਖਾਂਦੇ ਕੀ ਕੀ ਆ?
ਹਾਂ।
ਉਹ ਪੱਠੇ ਪੁੱਠੇ ਭਾਜੀ ਖਾਂਦੇ ਨੇ।
ਅੱਛਾ, ਇਹ ਗਿਨੀ ਪਿੱਗ ਆ ਜੀ,
ਅੱਛਾ।
ਰੋਟੀਆਂ, ਬ੍ਰੈਡ ਇੱਦਾਂ।
ਦੇਖੋ ਤੁਸੀਂ, ਚੈੱਕ ਕਰ ਸਕਦੇ ਹੋ ਜੀ।
ਬੜਾ ਵਧੀਆ ਬਾਈ ਇਹ ਵੀ।
ਹੈਮਸਟਰ ਛੋਟੇ ਛੋਟੇ ਹਾਈਟ ਵਾਲੇ, ਛੋਟੇ ਛੋਟੇ ਰਹਿੰਦੇ।
ਓਕੇ।
ਅੱਛਾ, ਦੇਖ ਸਕਦੇ ਹੋ ਤੁਸੀਂ।
ਇਹ ਵੀ ਆ ਮਿੱਤਰੋ ਇੱਕ ਹੋਰ
ਕਿਹੜੀ ਹੈ ਇਹ ਨਸਲ?
ਬੈਲਟਮ ਭਾਜੀ।
ਚੈੱਕ ਕਰ ਲਓ।
ਬੈਲਟਮ।
ਬੈਲਟਮ।
ਬੈਲਟਨ।
ਇਹ ਬੈਲਟਮ ਨਸਲ ਆ ਜੀ।
ਲਓ ਜੀ, ਇਹਨੂੰ ਵੀ ਲਾ ਦਿੰਦੇ।
ਆਹ ਸਪਰਾਈਟ ਮੁਰਗੇ ਆ ਭਾਈ।
ਕਿਹੜੇ?
ਸਪਰਾਈਟ।
ਸਪਰਾਈਟ ਮੁਰਗੇ ਮਿੱਤਰੋ, ਚੈੱਕ ਕਰ ਲਓ ਤੁਸੀਂ।
ਟਰਾਈ ਕਿਹੜੇ ਆ ਇਹ?
ਸਪਰਾਈਟ।
ਸਪਰਾਈਟ ਭਾਈ।
ਸਪਰਾਈਟ ਮੁਰਗੇ,
ਹਾਂਜੀ।
ਬਹੁਤ ਨਸਲ ਇਹਨਾਂ ਦੀਆਂ।
ਹਾਂਜੀ, ਇਹ ਵੀ ਸਪਰਾਈਟ ਆ ਭਾਈ।
ਆਹ ਵੀ ਬੜਾ ਘੈਂਟ ਆ ਯਾਰ।
ਇਹ ਵੀ ਸਪਰਾਈਟ ਆ।
ਹਾਂਜੀ।
ਇਹ ਵੀ ਸਪਰਾਈਟ ਮਿੱਤਰੋ ਆਇਆ ਹੈਗਾ।
ਇਹ ਕਿਸ਼ਾਮੂ ਸੀਲ ਮੁਰਗੇ ਭਾਈ, ਛੋਟੀ ਹਾਈਟ ਵਾਲਾ।
ਓਕੇ, ਇੰਨੇ ਕੁ ਰਹਿਣੇ ਇਹ ਨਾ
ਕਿਹੜੇ?
ਕਸ਼ਾਮੂ ਸੀਲ।
ਸ਼ਾਮ।
ਕਸਾਮੋਸ਼ੀਲ।
ਹਾਂਜੀ, ਛੋਟੀ ਹਾਈਟ ਵਾਲੇ।
ਓਕੇ, ਛੋਟੀ ਹਾਈਟ ਵਾਲੇ
ਐਡੇ ਐਡੇ।
ਵਾਹ ਬਈ,
ਆ। ਆਪਣੇ ਆਪ ਹੀ ਖੁੱਲ ਗਿਆ।
ਕਸ਼ਾਮੂ ਵਾਈਟ।
ਕਿਹੜੀ?
ਇਹ ਤਾਂ ਸਿੰਪਲ ਹੈ।
ਵਾਈਟ, ਹਾਂਜੀ।
ਵਾਈਟ।
ਇਹ ਸਿੰਪਲ ਹੈ।
ਇਹ 'ਚ ਭਾਈ ਫਰਿੱਲ ਬੈਕ ਵੀ ਹੈਗੇ ਪੁੱਠੇ ਪਰਾਂ ਵਾਲੇ।
ਓਕੇ।
ਪੁੱਠੇ ਪੈਰਾਂ ਵਾਲੇ।
ਪੁੱਠੇ ਪਰਾਂ ਵਾਲੇ ਹੈਗੇ।
ਅੱਛਾ, ਦਿਖਾਈ ਮਾੜੀ ਉਹ ਵੀ।
ਪੁੱਠੇ ਪੈਰ।
ਅੱਛਾ, ਪੁੱਠੇ ਪੈਰਾਂ ਵਾਲੇ ਆ,
ਨਹੀਂ ਨਹੀਂ, ਪੁੱਠੇ ਪਰਾਂ ਵਾਲੇ।
ਪੁੱਠੇ ਪੈਰਾਂ ਵਾਲੇ।
ਹਾਂਜੀ।
ਅੱਛਾ, ਪੁੱਠੇ ਪੈਰਾਂ
ਅੱਛਾ, ਪੁੱਠੇ ਫਰ,
ਹਾਂਜੀ
ਵਾਲੇ ਆ ਜੀ।
ਸੌਰੀ, ਪੁੱਠੇ ਫਰ ਆ ਮਿੱਤਰੋ, ਉਹ ਦੇਖ ਸਕਦੇ
ਹਾਂਜੀ, ਫਰਿੱਲ ਬੈਕ।
ਅੱਛਾ, ਬੈਕ ਨੂੰ ਆ।
ਤੁਸੀਂ, ਫਰ ਬੈਕ ਨੂੰ ਆ।
ਠੀਕ ਆ, ਠੀਕ ਆ, ਠੀਕ ਆ।
ਫਰਿੱਲ ਬੈਕ।
ਫਾਰ ਇੱਧਰਲੀ ਸਾਈਡ ਨੂੰ ਆ ਇਹਦੇ ਉੱਪਰ ਨੂੰ ਪੁੱਠੇ ਜੀ।
ਤੇ ਆਹ ਦੇਖ ਸਕਦੇ ਤੁਸੀਂ।
ਕਿਹੜੀਆਂ?
ਇਹ ਚਿੜੀਆਂ ਬਜਰੀ ਗਏ।
ਬਜਰੀਗਰ ਚਿੜੀਆਂ ਜੀ।
ਇਹ ਵੀ ਆ।
ਇਹ ਆਪਣੇ ਆਮ ਘਰਾਂ 'ਚ ਰੱਖਦੇ ਆ ਸਾਰੇ ਹੀ।
ਹਾਂਜੀ ਹਾਂਜੀ।
ਵਧੀਆ ਜੀ। ਆਹ ਕਿਹੜੀ ਆ ਬਈ?
ਸਾਰੇ ਅਲੱਗ ਅਲੱਗ ਨਸਲ ਦੇ ਭਾਈ।
ਇਹ ਕਿਹੜਾ ਕਬੂਤਰ ਆ?
ਇਹ ਫੈਂਸੀ ਕਬੂਤਰ ਕਿਹੜੇ ਭਾਈ?
ਹੈ ਹੁਮਸ।
ਹੁਮਸ। ਹਾਂਜੀ।
ਦੇਖ ਸਕਦੇ ਆ ਤੁਸੀਂ।
ਆਹ ਵੀ ਦੇਖੋ ਮਿੱਤਰੋ,
ਆਹਾ,
ਆਹ ਕਿੰਗ ਕਬੂਤਰ ਆ ਭਾਈ।
ਮੇਰੀ ਗੱਲ ਸੁਣੋ ਮਿੱਤਰੋ, ਗੱਲ ਇਹ ਆ ਵੀ
ਇਹ ਕਿਹੜਾ?
ਕਿੰਗ, ਹਾਂਜੀ। ਪੁਲਿਸ ਕੈਪ ਆ ਭਾਈ। ਪੁਲਿਸ।
ਔਰ ਇਹ ਕੀ ਕਰਦਾ ਇਹ ਆਹ?
ਉਹ ਇੱਕਣਾ ਹੀ ਆਉਂਦੇ ਹੋਣੇ।
ਇਹ ਸ਼ੋਅ ਵਾਸਤੇ ਭਾਈ।
ਅੱਛਾ, ਨਹੀਂ ਨਹੀਂ, ਆਹ ਕਲਗੀ ਜੀ ਇਹਨੇ ਉੱਪਰ ਚੱਕੀ ਹੋਈ ਆ ਉਦਾਂ ਹੀ।
ਹਾਂਜੀ ਹਾਂਜੀ, ਆਪ।
ਆਹ ਚੱਕ
ਲਓ ਜੀ, ਦੇਖ ਸਕਦੇ ਹੋ ਤੁਸੀਂ ਕਬੂਤਰ।
ਵੀ ਵੈਰਾਈਟੀਆਂ
ਪਾਊਡਰ ਕਬੂਤਰ, ਹਵਾ ਫੁਲਾ ਲੈਂਦੇ ਗਰਮ।
ਅੱਛਾ, ਹਵਾ ਫਲਾਵਰ।
ਅਲੱਗ-ਅਲੱਗ ਆ ਜੀ, ਕਿਉਂਕਿ ਸਾਰੀਆਂ ਦੇ ਆਪਾਂ ਨਾਮ ਦੱਸ ਨਹੀਂ ਸਕਦੇ, ਕਿਉਂਕਿ ਸਾਰਿਆਂ ਦੇ ਨਾਮ ਦੱਸਣਾ ਤਾਂ ਫਿਰ ਤਾਂ ਇੱਥੇ ਬਾਈ ਬਹੁਤ ਟਾਈਮ ਲੱਗਣਾ।
ਲਓ ਜੀ, ਦੇਖ ਸਕਦੇ ਹੋ ਤੁਸੀਂ ਪਾਊਡਰ ਕਬੂਤਰ।
ਸੋ ਆਪਾਂ ਸ਼ਾਰਟਕਟ ਥੋੜ੍ਹੇ ਥੋੜ੍ਹੇ ਨਾਮ ਦੱਸ ਦੂੰਗੇ ਤੁਹਾਨੂੰ, ਬਾਕੀ ਜਿਹਨਾਂ
ਲਓ ਜੀ, ਬਾਕੀ ਤੁਹਾਨੂੰ ਆਪਾਂ ਦਿਖਾ ਸਕਦੇ ਹਾਂ ਜੀ, ਇੰਨਿਆਂ ਦੇ ਨਾਮ ਤਾਂ ਦੱਸ ਨਹੀਂ ਹੋ ਸਕਦੇ, ਤੁਸੀਂ ਆਪ ਹੀ ਦੇਖ ਸਕਦੇ ਹੋ ਜੀ। ਬਾਕੀ ਤੁਸੀਂ ਵਿਜ਼ਿਟ ਜ਼ਰੂਰ ਕਰਿਓ ਉਰੇ, ਹਰੇਕ ਤਰ੍ਹਾਂ ਦੇ ਜਾਨਵਰ ਆ ਜੀ ਉਰੇ, ਅਲੱਗ-ਅਲੱਗ ਨਸਲਾਂ ਕਬੂਤਰਾਂ ਦੀਆਂ,
ਥੱਲੇ ਦਿੰਦੇ ਉੱਡਦੇ।
ਉਹ ਇਹਨਾਂ ਨੂੰ
ਚੈੱਕ ਕਰ ਸਕਦੇ ਹੋ ਜੀ ਤੁਸੀਂ।
ਪੈਲ ਬੰਨ੍ਹਦੇ ਆ ਤੇ ਆਇਆ ਵੀ ਵਧੀਆ ਜੱਟ ਦੇ ਕਿਹੜੇ ਹਵੇਂ ਜੀ।
ਲੱਕੇ ਕਬੂਤਰ ਭਾਈ, ਲੱਕੀ।
ਇੱਧਰ ਤਾਂ ਚੱਲ ਨਹੀਂ ਹੈ ਨਾ ਮੁਰਗੇ
ਕਿਹੜਾ? ਇੱਧਰ ਚਿੱਟੇ ਸਾਹੇ ਆ ਜੀ। ਇਹ ਹੁਸ਼ਿਆਰਪੁਰ ਦੇ ਲਾਗੇ ਪੈ ਜਾਂਦਾ ਜੀ ਪਿੰਡ ਬਸੀ ਕਿੱਕਰਾਂ। ਜ਼ਰੂਰ ਵਿਜ਼ਿਟ ਕਰਿਓ ਜੀ ਉਰੇ ਤੁਸੀਂ। ਇਹ ਕਿਹੜੇ ਆ? ਤਿੱਤਰ?
ਬਟੇਰ ਆ ਜੀ।
ਅੱਛਾ, ਬਟੇਰ ਆ ਇਹ ਹੈ।
ਹਾਂਜੀ।
ਵਾਹ ਬਾਈ, ਬੱਤਕਾ ਹੈ।
ਓਕੇ।
ਇਹ ਬਿਗੋਵਾ ਬਲੈਕ ਆ ਭਾਈ ਬੱਤਖ। ਬਿਗੋਵਾ ਬੱਤਖ, ਬਿਗੋਵਾ।
ਕਿਹੜੀ?
ਆ ਚੈੱਕ ਕਰ ਸਕਦੇ ਹੋ
ਬਿਗੋਵਾ ਬਲੈਕ ਬੱਤਕ ਹੈ ਇਹ?
ਹਾਂਜੀ, ਬਲੈਕ ਬੱਤਖ ਬਿਗੋਵਾ।
ਮਿੱਤਰੋ ਇਹ।
ਲਓ ਜੀ, ਦੇਖ ਸਕਦੇ ਹੋ ਤੁਸੀਂ ਬਲੈਕ ਬੱਤਕ ਬਿਗੋਵਾ।
ਕੀ ਹੈ?
ਲਓ ਜੀ, ਚਿੱਟੇ ਚੂਹੇ ਦੇਖ ਸਕਦੇ ਹੋ ਤੁਸੀਂ।
ਵੀ ਹੈ।
ਛੋਟੇ ਵੀ ਆ, ਬੱਚੇ ਵੀ ਆ ਜੀ, ਬੜੇ ਵੀ ਆ।
ਬਾਈ ਜਿਹਨੇ ਵੀ ਬਾਈ ਇੱਥੇ ਦਾ ਐਡਰੈਸ ਫਿਰ ਮੈਂ ਦੱਸ ਦੇਵਾਂ ਤੁਹਾਨੂੰ, ਬਸੀ ਕਿੱਕਰ ਆ ਇੱਥੇ ਦਾ ਨਾਮ ਪਿੰਡ ਦਾ।
ਲਓ ਜੀ, ਦੇਖ ਸਕਦੇ ਆ।
ਸੋ ਜਿਨ੍ਹਾਂ ਨੇ ਆਉਣਾ ਬਾਈ
ਆ
ਆ ਦੇਖੋ ਜੀ,
ਇੱਥੇ ਆ
ਲਓ ਭਾਜੀ।
ਬੱਚੇ ਆ।
ਜਿਓ।
ਹਾਂਜੀ, ਸਿੱਖ ਜਾਂਦੇ ਭਾਜੀ ਇਦਾਂ ਇਹ।
ਸੋ ਜਿਨ੍ਹਾਂ ਨੇ ਕੋਈ ਵੀ
ਅੱਛਾ, ਸਿੱਖ ਜਾਂਦੇ ਆ।
ਹਾਂਜੀ, ਬੱਚੇ ਤੋਂ ਪਾਲੂਗੇ ਸਿੱਖ
ਆ ਲਓ
ਜਾਣਕਾਰੀ ਲੈਣੀ ਆ।
ਜਾਂਦੇ।
ਜੀ, ਦੇਖ ਸਕਦੇ ਆ ਤੁਸੀਂ ਛੋਟੇ ਛੋਟੇ ਬੱਚੇ ਹੱਥਾਂ 'ਤੇ ਖੇਡਦੇ ਹੋਏ।
ਤੇ ਮੇਰਾ
ਇਹ ਦੰਦੀ ਵਗੈਰਾ ਤਾਂ ਨਹੀਂ ਵੱਢਦੇ?
ਨਹੀਂ ਨਹੀਂ, ਵੱਢਦੇ ਨਹੀਂ ਭਾਜੀ, ਜਿੱਦਾਂ ਮਰਜ਼ੀ ਕਰੋ।
ਠੀਕ ਆ ਜੀ। ਲਓ ਜੀ, ਬੱਚੇ ਵੀ ਆ ਉਰੇ, ਬੜੇ ਵੀ ਆ ਸਾਰੇ ਹੀ।
ਹਾਂਜੀ।
ਬਾਕੀ ਇਹ ਹੁਸ਼ਿਆਰਪੁਰ ਦੇ ਲਾਗੇ ਪੈ ਜਾਂਦਾ ਜੀ ਪਿੰਡ ਬੱਸੀ ਕਿੱਕਰਾਂ।
ਬਾਉਲ ਫੈਂਸੀ
ਸਿਲਕੀ ਆ ਬਾਈ।
ਸਿਲਕੀ।
ਇਹ ਗੋਲ ਪੂੰਛ ਵਾਲੇ ਭਾਜੀ, ਬਾਉਲ ਫੈਂਸੀ।
ਇਹ ਬਹੁਤ
ਲਓ ਜੀ, ਚੈੱਕ ਕਰ ਸਕਦੇ ਹੋ ਜੀ ਸਿਲਕੀ। ਇਹ ਮੁਰਗੇ ਦੀ ਨਸਲ ਚੋਂ ਇਹ ਵੀ?
ਬਾਉਲ ਫੈਂਸੀ ਮੁਰਗੇ।
ਇਹ ਮੁਰਗੇ ਦੀ ਨਸਲ ਚੋਂ ਆ?
ਹਾਂਜੀ ਹਾਂਜੀ, ਮੁਰਗਿਆਂ ਦੀ।
ਇਹ ਮੁਰਗੇ ਦੀ ਨਸਲ ਚੋਂ ਆਈ।
ਆ ਪੋਲਿਸ਼ ਕੈਪ ਹੈ ਜੀ। ਹਾਂਜੀ, ਬਾਉਲ ਆ ਜੀ, ਫੈਂਸੀ ਮੁਰਗੇ।
ਬੌਲ ਆ ਜੀ ਇਹ ਫੈਂਸੀ ਮੁਰਗੇ।
ਗੋਲ ਪੂੰਛ ਵਾਲੇ।
ਆਹਾ
ਇਹ ਪੋਲਿਸ਼ ਕੈਪ ਹੈ ਜੀ, ਬੋਦੀ ਵਾਲੇ।
ਪੋਲਿਸ਼ ਕੈਪ ਜੀ, ਬੋਦੀ ਵਾਲੇ ਜੀ।
ਹਾਂਜੀ।
ਮਿੱਤਰੋ
ਤੇ ਆਹ
ਇਹ ਰੰਗਾ ਡੋਰੀ ਹੈ ਜੀ, ਲੰਬੀ ਪੂੰਛ ਵਾਲੇ।
ਰੰਗਾ ਡੋਰੀਆ, ਲੰਬੀ ਪੂੰਛ ਵਾਲੇ ਜੀ, ਦੇਖ ਸਕਦੇ ਹੋ ਤੁਸੀਂ।
ਇਹ ਫਰਿੱਲ ਬੈਗ ਆ ਭਾਜੀ। ਹਾਂਜੀ।
ਓਕੇ,
ਇਹ ਫਰਿੱਲ ਬੈਕ ਆ ਜੀ। ਬਾਕੀ ਬੋਰਡ ਵੀ ਲੱਗੇ ਹੋਏ ਆ,
ਹਾਂਜੀ।
ਗੱਲ ਕਰਾਉਣਾ ਹੋਰ ਪਾਸੇ ਨਹੀਂ ਚੱਲਦੇ ਆ।
ਕਰ ਸਕਦੇ ਹੋ ਤੁਸੀਂ। ਟਰਕੀ ਸਫੇਦ ਜੀ। ਇਹ ਕਿਹੜਾ? ਇਹ ਵੀ ਟਰਕੀ, ਇਹ ਗ੍ਰੇ ਟਰਕੀ ਹੈ ਜੀ, ਤੁਸੀਂ ਦੇਖ ਸਕਦੇ ਹੋ।
ਗ੍ਰੇ ਟਰਕੀ ਭਾਜੀ, ਗ੍ਰੇ। ਆ ਬਰਾਊਨ ਟਰਕੀ ਹੈ ਭਾਜੀ।
ਇਹ ਬਰਾਊਨ ਟਰਕੀ ਹੈ ਵੀਰੇ,
ਇੱਧਰ ਆ ਗਿਆ ਜੀ ਬਰਾਊਨ ਟਰਕੀ, ਇਹ ਵੀ ਮੋਰ ਵਾਂਗੂ ਪੈਲਾਂ ਪਾਉਂਦਾ ਹੈ।
ਇਹ ਅਮਰੀਕਨ ਟਰਕੀ ਹੈ ਭਾਜੀ, ਅਮਰੀਕਨ ਟਰਕੀ।
ਅਮਰੀਕਨ
American turkey.
ਦੇਖ ਸਕਦੇ ਹੋ।
ਲਓ ਜੀ, ਦੇਖ ਸਕਦੇ ਹੋ ਤੁਸੀਂ ਅਮਰੀਕਨ ਟਰਕੀ।
ਇਹ ਬਲੈਕ ਟਰਕੀ ਹੈ।
ਇਹ ਹੈ ਜੀ ਬਲੈਕ ਟਰਕੀ। ਜਦੋਂ ਕਹਿੰਦੇ ਪੈਲ ਪਾਉਂਦਾ ਇਹਦਾ ਮਾਸ ਜਿਹਾ ਡਿੱਗ ਜਾਂਦਾ ਜੀ ਆ ਚੁੰਝ ਵਾਲਾ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ। ਕਿਹੜੀ ਬੱਕਰੀ? ਬਰਬਰੀ।
ਬਰਬਰੀ, ਪਹਾੜੀ ਬੱਕਰੀ।
ਬਰਬਰੀ ਬੱਕਰੀ ਹੈ ਜੀ, ਪਹਾੜੀ ਬੱਕਰੀ, ਦੇਖ ਸਕਦੇ ਹੋ ਤੁਸੀਂ। ਇਮੋ
ਕਿਆ ਮਿੱਤਰੋ ਇਹ
ਇਹ ਮੋਜ।
ਇੱਧਰ ਆ ਗਿਆ ਜੀ ਆਪਣਾ ਇਮੋ, ਉਹ ਚਲੇ ਗਿਆ ਸਾਨੂੰ ਦੇਖ ਕੇ।
ਵੀਰੇ, ਤੁਸੀਂ ਦੇਖ ਸਕਦੇ ਹੋ।
ਬੜਾ ਤਕੜਾ ਇਹ ਵੀ। ਗਿਨੀ ਫੋਰ ਆ ਜੀ ਇਹ, ਇਹਨਾਂ ਦਾ ਰੰਗ ਬੜਾ ਘੈਂਟ ਆ।
ਫਾਰਮ ਦੇਖੋ ਮਿੱਤਰੋ, ਇਹਨਾਂ ਦਾ ਕਿਆ ਸਿਸਟਮ ਬਣਾਇਆ ਹੈ ਨਾ, ਬੜਾ ਘੈਂਟ ਡਿਜ਼ਾਈਨ ਦਿੱਤਾ ਹੈ, ਦੇਖ ਸਕਦੇ ਹੋ।
ਇਹ ਤਿੱਤਰ ਦੀ ਨਸਲ ਚੋਂ ਲੱਗਦੀ ਹੈ ਵੀ।
ਹਾਂ,
ਇੱਧਰ ਵੀ ਆਹੀ ਚੀਜ਼ ਹੈ ਜੀ। ਇੱਧਰ ਬਲੈਕ ਮੁਰਗੀਆਂ ਫਿਰਦੀਆਂ, ਆਹ ਖੁੱਲੀਆਂ ਫਿਰਦੀਆਂ ਵੀ। ਇੱਧਰ ਮਾਸਕ ਬੱਤਖ ਆ ਗਈ ਜੀ,
ਇਹ ਜੀ ਮਿੱਤਰੋ ਮਾਸਕੋ ਬੱਤਖ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਮੁਰਗੀਆਂ ਬਲੈਕ,
ਦੇਖ ਸਕਦੇ ਹੋ ਤੁਸੀਂ। ਇੱਧਰ ਕੜਕਨਾਥ ਦੀਆਂ ਮੁਰਗੀਆਂ ਜੀ ਬਲੈਕ, ਦੇਖ ਸਕਦੇ ਹੋ ਤੁਸੀਂ ਇਹ ਵੀ। ਇਹ ਖੁੱਲੀਆਂ ਛੱਡੀਆਂ ਇੱਧਰ ਹੈ।
ਇਹ ਤਾਂ ਖੜੀ ਰਹਿੰਦੀ ਹੁੰਦੀ ਹੈ।
ਕੈਂਬਲ ਵੀਰੇ, ਬੱਤਖਾਂ ਇਹ ਛੋਟੀਆਂ,
ਖਾਕੀ ਕੈਂਬਲ ਛੋਟੀਆਂ
ਇਹ ਖਾਕੀ ਕੈਂਬਲ ਆ ਜੀ, ਬੱਤਕਾਂ ਛੋਟੀਆਂ ਜੀ,
ਨਹਾਉਣੇ ਦਾ ਪੂਰਾ ਪ੍ਰਬੰਧ ਬਣਾਇਆ ਵਾ।
ਦੇਖ ਸਕਦੇ ਹੋ ਤੁਸੀਂ।
ਇਹ ਅਡਲਟ ਵੱਡੀਆਂ।
ਬੱਤਖਾਂ ਦੇਖ ਸਕਦੇ ਤੁਸੀਂ ਉਰੇ ਤੋਂ ਲੈ ਕੇ ਅਲੱਗ-ਅਲੱਗ ਬੱਤਖਾਂ ਹੈਗੀਆਂ।
ਅਡਲਟ ਬੱਤਕਾਂ ਹੀ ਆ, ਵੱਡੀਆਂ ਜੀ। ਤੇ ਆਹ ਕਿਹੜੀ ਬੱਤਕ ਆ?
ਸੋ ਗਾਇਸ
ਇਹ 'ਚ ਬਿਗੋਬਾ ਹੈਗੀਆਂ ਚਿੱਟੀਆਂ ਜੀ, ਰਾਜਹੰਸ ਬਿਗੋਬਾ ਬਤਕਾਂ ਹੈਗੀਆਂ, ਰਾਜਹੰਸ ਹੈਗੀਆਂ ਵੱਡੀਆਂ।
ਕਿਹੜੀਆਂ? ਹਾਂ, ਅੱਛਾ। ਲਓ ਜੀ, ਦੇਖ ਸਕਦੇ ਹੋ ਤੁਸੀਂ। ਲਓ ਜੀ, ਫਾਰਮ ਤੁਹਾਨੂੰ ਦਿਖਾਤਾ ਜੀ ਸਾਰਾ ਜੀ। ਛੋਟਾ ਜਿਹਾ ਫਾਰਮ ਆ,
ਸੋ ਮਿੱਤਰੋ, ਆ ਬਾਈ ਦਾ ਧੰਨਵਾਦ ਬਹੁਤ ਬਹੁਤ, ਇਹਨੇ ਸਾਰੇ ਫਾਰਮ ਸਾਨੂੰ ਦਿਖਾਤਾ।
ਵੈਸੇ ਬਹੁਤ ਕੁਝ ਰੱਖਿਆ ਹੈ ਜੀ।
ਤੇ ਬਾਈ
ਬੜਾ ਤਕੜਾ ਜਾਨਵਰ ਆ ਜੀ, ਦੇਖੋ ਬਾਈ ਤੇ ਕਾਬੂ ਨਹੀਂ ਆ ਰਿਹਾ।
ਬਾਈ ਫੜੀ
ਅੰਦਰ ਆ ਕੇ ਦਿਖਾਉਣ ਤਾਂ। ਆ ਦੇਖੋ ਜੀ, ਫੜ ਲਿਆ।
ਵਾਹ ਵਾਹ ਵਾਹ, ਖਿੱਚ ਲਈ ਖਿੱਚ ਲਈ। ਆ ਦੇਖੋ ਜੀ, ਖੜ ਜਾ ਬਾਈ, ਇੱਕ ਨੇ ਫੜੀ ਜਾਣਾ ਫੋਟੋ।
ਬੰਦੇ ਜਿੱਡਾ ਤਾਂ ਜਾਨਵਰ ਆ ਪੂਰਾ। ਲਓ ਜੀ, ਦੇਖ ਸਕਦੇ ਹੋ ਤੁਸੀਂ।
ਵਾਹ ਬਾਈ, ਕਰਦੇ ਨੇ
ਇਹ ਬ੍ਰਹਮਾ ਮੁਰਗੇ ਆ ਜੀ, ਕਲੰਬਿੰਗ ਬ੍ਰਹਮਾ, ਉੱਚੀ
ਬ੍ਰਹਮਾ
ਅੱਛਾ, ਕਲੰਬਿੰਗ ਬਰਮਾ,
ਉੱਚੀ ਹਾਈਟ ਵਾਲੇ।
ਮੁਰਗੇ ਮਿੱਤਰੋ ਕਿਹੜੇ ਇਹ ਤੁਸੀਂ ਦੇਖ ਸਕਦੇ ਹੋ।
ਅੱਛਾ ਉੱਚੀ ਹਾਈਟ ਵਾਲੀ। ਲਓ ਜੀ, ਦੇਖ ਸਕਦੇ ਹੋ ਤੁਸੀਂ ਬ੍ਰਹਮਾ ਮੁਰਗੇ। ਲਓ ਜੀ, ਫਾਰਮਿੰਗ ਦਾ ਤੁਹਾਨੂੰ ਕੱਲਾ ਕੱਲਾ ਹਿੱਸਾ ਦਿਖਾਤਾ ਜੀ। ਛੋਟਾ ਜਿਹਾ ਫਾਰਮ ਆ, ਤੁਸੀਂ ਜ਼ਰੂਰ ਵਿਜ਼ਿਟ ਕਰ ਸਕਦੇ ਹੋ ਜੀ ਉਰੇ ਹੁਸ਼ਿਆਰਪੁਰ ਦੇ ਲਾਗੇ ਬੱਸੀ ਕਿੱਕਰਾਂ ਪਿੰਡ ਆ ਜੀ, ਜ਼ਰੂਰ ਆਇਓ। ਹਰੇਕ ਚੀਜ਼ ਮਤਲਬ ਰੇਟ ਨਹੀਂ ਦੱਸ ਸਕਦੇ ਜੀ ਹੁਣ, ਤੁਸੀਂ ਉਰੇ ਆ ਕੇ ਵਿਜ਼ਿਟ ਕਰ ਸਕਦੇ ਹੋ ਜ਼ਰੂਰ।
ਇਹ ਤਾਂ ਨੰਬਰ ਪਾ ਦੇਣਾ ਜਿਹਨਾਂ ਲੈਣਾ।
ਚਲੋ ਮਿਲਦੇ ਹਾਂ ਜੀ ਅਗਲੇ ਬਲੌਗ 'ਚ, ਤਬ ਤੱਕ ਲਈ ਧੰਨਵਾਦ ਜੀ।
ਨਹੀਂ ਬਾਈ। ਹਾਂ।